ਅੱਜ ਆਪਾਂ ਸਾਰੇ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚੱਲਾਂ ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ ਜਿਨੇ ਧਿਆ ਲਿਆ ਉਹਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਤੇ ਪ੍ਰਤੱਖ ਮੈਂ ਜਿੱਦਣ 10 ਸਾਲ ਪਹਿਲਾਂ ਆ ਖੜੇ ਆ ਸਾਡੇ ਹੁਣ ਨਹੀਂ ਰਹੇ ਆਪਰ ਜੀ ਆਰਟੀਟੂਥ ਆਪਰ ਜੀ ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ ਉਹਨਾਂ ਦੇ ਬੇਟੇ ਖੜੇ ਆ ਇੱਧਰ ਸਾਡੇ ਖਾਪਰ ਸਾਹਿਬ ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਨਾਮ ਲਿਖਣ ਕਰਦੇ ਤੇ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ ਅਮتحان ਹੀ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ 40 ਕਿਲੋਮੀਟਰ ਦੇ ਪਾਸੇ ਇੱਕ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਆ ਉਹਨੂੰ ਲੱਭੋ ਤੇ ਜਦੋਂ ਉਸ ਸਥਾਨ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨੂੰ ਦੱਸਦਾ ਅੱਜ 21 ਸਾਲ 21 ਸਾਲ ਹੋ ਗਿਆ ਜੀ ਪੂਰੇ 21 ਸਾਲ ਹੋ ਗਏ 21 ਸਾਲ ਅੱਜ ਹੋ ਗਏ 2003 ਨੂੰ ਮਿਲੇ 2003 ਨੂੰ ਤੇ ਉਹ ਉਦੋਂ ਵੀ ਉਹਨਾਂ ਨੇ ਸਾਰੇ ਨੇ ਕਿਹਾ ਵੀ ਓਰੇ ਜਿਹੜਾ ਲੰਗਰ ਆ ਹਜੇ ਕੀ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਛ ਵੀ 50000 ਤਾਂ ਲੰਗਰ ਬਣਾਓ ਤੇ ਸਾਰੇ ਹੈਰਾਨ ਉਰੇ ਤਾਂ ਪੰਜ ਬੰਦੇ ਨਹੀਂ ਆਏ ਕਦੇ ਤੇ 50000 ਕਿੱਥੇ ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇनाथ ਦੀ ਕਿਰਪਾ ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ ਤੇ ਉਹ ਦਿਨਾਂ ਚ ਤਾਂ ਲੱਖਾਂ ਆਉਂਦੇ ਆ ਤੇ ਹਰ ਦੀ ਮਨੋ ਕਾਮਨਾ ਪੂਰੀ ਹੁੰਦੀ ਆ ਤੇ ਮੈਂ ਆਪ ਇੱਕ ਸੱਚੀ ਗੱਲ ਆ ਵੀ ਇੱਕ ਨਮਾਣਾ ਜੀ ਆ ਉਹਨਾਂ ਦਾ ਭਗਤ ਤੇ ਮੇਰੇ ਮਨ ਚ ਹਮੇਸ਼ਾ ਜਿਹੜੇ ਉਹ ਇਸ ਪਵਿੱਤਰ ਸਥਾਨ ਚੈਲਾ ਜੋ ਵੀ ਕਦੇ ਵੀ ਮੇਰੇ ਮਨ ਚ ਕੋਈ ਗੱਲ ਮੈਂ ਪ੍ਰਾਰਥਨਾ ਕਰਨੀ ਹੋਵੇ ਤਾਂ ਚਾਹੇ ਲੁਧਿਆਣੇ ਬੈਠੇ ਚੰਡੀਗੜ੍ਹ ਦਿੱਲੀ ਬੈਠੇ ਚਾਹੇ ਉਰੇ ਆ ਕੇ ਪਰਮਾਤਮਾ ਸ਼ਿਭ ਪੂਰੀਆਂ ਕਰਦੇ ਆ ਤੇ ਉਸੇ ਤਰੀਕੇ ਨਾਲ ਮੈਕਸਮ ਦਾ ਵੱਧ ਤੋਂ ਵੱਧ ਇੱਥੇ ਲੋਕ ਆਉ ਤੇ ਆਪਣੀਆਂ ਝੋਲੀਆਂ ਭਰੋ ਰੱਬ ਤੇ ਤਾਂ ਕੋਈ ਗਿਣਤੀ ਨਹੀਂ ਨਾ ਜਿਹੜਾ ਆ ਗਈ ਗਿਆ ਜਿਨੇ ਝੋਲੀ ਅਡਤੀ ਉਹ ਤਾਂ ਭਰਨੀ ਪਰਨੀ ਆ ਇਸ ਕਰਕੇ ਜਿੰਨਾ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ ਉਹ ਸ਼ਿਮ ਮੰਦਰ ਚੈਲਾ ਆ ਕੇ ਆਪਣੀਆਂ ਝੋਲੀਆਂ ਭਰੋ ਕਿਸੇ ਦਿਨ ਆਉ ਇਹ ਉਹਨਾਂ ਦੀ ਸ਼ਰਧਾ ਹੈ ਪਰ ਜੋ ਜੀਵਨ ਚ ਚਾਹੀਦਾ ਉਹ ਮਿਲਦਾ ਐਮਪੀ ਸਾਹਿਬ ਇਸ ਵਾਰ ਲੁਧਿਆਣਾ ਤੋਂ ਚਾਹਵਾਂ ਨੂੰ ਜਾਂ ਕਿਸੇ ਹੋਰ ਸੀਟ ਹਾਂਜੀ ਸੀਟ ਲਈ ਇਸ ਵਾਰ ਲੁਧਿਆਣਾ ਤੋਂ ਹੀ ਬੋਲੀਏ ਦੇਖੋ ਅਸੀਂ ਪਵਿੱਤਰ ਸਥਾਨ ਤੇ ਖੜੇ ਆ ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਹੈ ਕਿਉਂਕਿ ਜ਼ਿਲ੍ਹਾ ਲੁਧਿਆਣਾ ਹੈ ਜਿੱਥੇ ਜੰਮੇ ਆ ਪਲੇ ਆ ਬੜੇ ਹੋਏ ਆ ਜਿੱਥੇ ਸਾਡੇ ਪਰਿਵਾਰ ਆ ਤੇ ਅਸੀਂ ਬਾਹਰ ਲੋਵਾਰਸ ਹੋ ਕੇ ਕਿਉਂ ਭਟਕੀਏ ਆਪਣੇ ਘਰ ਚ ਕਿਉਂ ਨਹੀਂ ਜਦੋਂ ਘਰ ਇਹ ਆ ਬੋਲੀਏ ਦੇਖੋ ਪਵਿੱਤਰ ਸਥਾਨ ਤੇ ਮੈਂ ਖੜਾ ਹਾਂ ਸਿਆਸੀ ਗੱਲਾਂ ਥੋੜੀਆਂ ਜੀਆਂ ਮੈਂ ਮੈਂ ਮਾਫੀ ਚਾਹੂੰਗਾ ਜੇ ਕਰਾ ਪੀਰ ਮੁਰੰਗੇ ਹਾਰ ਹਾਰ ਵਾਹਿਗੁਰੂ ਜਦੋਂ ਇਹ ਨਾਲ ਨੇ ਨਾ ਕੋਈ ਤਾਕਤ ਵੀ ਮੂਰੇ ਨਹੀਂ